ਇਹ ਦੇਖੋ, ਜੱਜ ਸਾਹਿਬ ਨੇ ਤੇ ਅੱਜ ਅਸੀਂ ਸਰੇਆਮ ਵੀ ਕਹਿਤਾ ਉਹਨਾਂ ਨੇ ਹਾਂ ਵੀ ਇਹ ਪੈਨਸ਼ਨਰ ਨੇ, ਹਾਂਜੀ, ਵੀ ਇਹ ਪੈਨਸ਼ਨਰਾਂ ਦਾ ਹਾਂਜੀ ਏਰੀਅਰ ਦਿਓ ਇਹਨਾਂ ਨੂੰ। ਹਾਂਜੀ, ਤੇ ਉਹ ਆਪਣੇ ਪ੍ਰਿੰਸੀਪਲ ਸੈਕਟਰੀ ਸਾਹਿਬ ਫਿਰ ਕਹਿੰਦੇ ਵੀ ਅਸੀਂ ਰੀਕਨਸੀਡਰ ਕਰ ਲਵਾਂਗੇ ਕੈਬਨਿਟ ਸਬ ਕਮੇਟੀ ਦੇ ਵਿੱਚ ਤੇ ਸਾਨੂੰ ਇੱਕ ਹਫ਼ਤੇ ਦਾ ਟਾਈਮ ਦਿਓ।
ਓਕੇ, ਇਹ ਗਵਰਨਮੈਂਟ ਨੇ ਟਾਈਮ ਮੰਗਿਆ ਹਫ਼ਤੇ ਦਾ?
ਹਾਂਜੀ।
ਠੀਕ ਹੈ।
ਹਾਂ, ਫਿਰ 4 ਦਸੰਬਰ ਡੇਟ ਉਹਨਾਂ ਨੇ ਪਾਈ ਹੈ।
ਮੈਨੂੰ ਪਤਾ ਲੱਗਾ ਕਿਤੇ ਜੱਜ ਸਾਹਿਬ ਨੇ ਬੜੇ ਸਖਤ ਸ਼ਬਦਾਂ 'ਚ ਵੀ ਕਿਹਾ ਵੀ ਤੁਸੀਂ ਯਾਰ ਕਰਦੇ ਕੀ ਜੇ ਇਹਨਾਂ ਵਿਚਾਰਿਆਂ ਦਾ, ਕਿਉਂ ਨਹੀਂ ਸੋਚਦੇ?
ਹਾਂਜੀ, ਜੱਜ ਸਾਹਿਬ ਹੈ ਤਾਂ ਥੋੜੇ ਸਖਤੀ ਨੇ, ਉਹਨੇ ਪਹਿਲੇ ਵੀ ਬਹੁਤ ਸਾਰੀ ਉਹਨਾਂ ਨੇ ਟਿੱਪਣੀਆਂ ਦਿੱਤੀਆਂ, ਸਖਤ ਟਿੱਪਣੀਆਂ ਦਿੱਤੀਆਂ ਨੇ। ਹਾਂਜੀ।
ਤੁਹਾਨੂੰ ਲੱਗਦਾ ਵੀ 4 ਦਸੰਬਰ ਨੂੰ ਇਹਦੇ ਤੇ ਕੋਈ ਇੱਕ ਟੁੱਕ ਫੈਸਲਾ ਹੋ ਸਕਦਾ?
ਨਹੀਂ, ਇੱਕ ਟੁੱਕ ਫੈਸਲਾ ਜੱਜ ਸਾਹਿਬ ਤੇ ਕਰਨਾ ਚਾਹੁੰਦੇ ਨੇ।
ਓਕੇ।
ਉਹ ਤੇ ਕਈ ਤਰੀਕਾਂ ਤੋਂ ਹੀ ਤਰੀਕਾਂ ਜਿਹੜੀਆਂ ਲੈ ਰਹੇ ਨੇ, ਸਰਕਾਰ ਲੈ ਰਹੀ ਹੈ, ਹਫ਼ਤੇ ਹਫ਼ਤੇ ਦੀਆਂ, 10-10 ਦਿਨ ਦੀਆਂ ਤਰੀਕਾਂ ਲੈ ਰਹੀ ਹੈ। ਤੇ ਜੱਜ ਸਾਹਿਬ ਤੇ ਪੂਰੀ ਹਮਦਰਦੀ ਰੱਖ ਰਹੇ ਨੇ ਪੈਨਸ਼ਨਾਂ ਨਾਲ ਤੇ EMPLOYEE ਨਾਲ। ਸਾਡੀ ਤੇ ਡਿਮਾਂਡ ਇਹੋ ਹੀ ਹੈ ਵੀ ਇਹ ਜਿਹੜਾ ਪੇ ਕਮਿਸ਼ਨ ਅਗਲਾ ਆਣਾ ਹੈ 1/1/26 ਤੋਂ, ਉਸ ਤੋਂ ਪਹਿਲੇ ਪਹਿਲੇ ਹਾਂਜੀ ਸਾਨੂੰ ਏਰੀਅਰ ਇਹ ਦੇਣ।
ਤੁਹਾਨੂੰ ਲੱਗਦਾ
ਇਹ ਨਾ ਹੋਵੇ ਕਿ ਜਿੱਦਾਂ ਕਾਂਗਰਸ ਸਰਕਾਰ ਨੇ ਪਹਿਲੇ ਸਾਡੇ ਨਾਲ ਜੋ ਕੀਤਾ, ਉਹਨਾਂ ਨੇ 2021-22 ਦੇ ਬਜਟ ਵਿੱਚ ਤੇ ਪਾਸ ਕਰ ਦਿੱਤਾ, ਪਰ ਦੇ ਕੇ ਉਹ ਵੀ ਨਹੀਂ ਗਏ। ਹਾਂਜੀ, ਅਕਤੂਬਰ 21 ਦੇ ਵਿੱਚ ਜਿਹੜੀ ਕਿਸ਼ਤ ਉਹਨਾਂ ਨੇ ਦੇਣੀ ਸੀ, ਉਹ ਨਹੀਂ ਦਿੱਤੀ। ਜਨਵਰੀ 22 ਦੇ ਵਿੱਚ ਵੀ ਉਹਨਾਂ ਦੀ ਸਰਕਾਰ ਉਸ ਵੇਲੇ ਆ ਗਈ, ਜਨਵਰੀ 22 'ਚ ਦੂਜੀ ਕਿਸ਼ਤ ਦੇਣੀ ਸੀ, ਉਹ ਵੀ ਦਿੱਤੀ ਨਹੀਂ। ਹੈਂ, ਕਾਗਜ਼ਾਂ 'ਚ ਤਾਂ ਉਹਨਾਂ ਨੇ ਪਾਸ ਕਰ ਦਿੱਤਾ ਸੀ, ਬਜਟ ਵਿੱਚ ਵੀ ਪਾਸ ਕਰ ਦਿੱਤਾ ਸੀ, ਹਾਂ, ਪਰ ਦੇ ਕੇ ਨਹੀਂ ਗਏ। ਉਸ ਤੋਂ ਬਾਅਦ ਜਿਹੜਾ ਨਵੀਂ ਸਰਕਾਰ ਆਈ, ਉਹਨਾਂ ਨੇ ਹੁੰਜਾ ਹੀ ਫੇਰਤਾ।